ਉਹ ਖਰੜ ਦੇ ਵਿੱਚ ਵੀ ਬਹੁਤ ਸਾਰੀਆਂ ਕਾਲੋਨੀਜ਼ ਨੇ, ਆਪਣੇ ਆਸ-ਪਾਸ ਦੇ ਪਿੰਡਾਂ 'ਚ ਵੀ ਹੈ। ਖਾਸ ਕਰ ਸਾਰੇ ਪੰਜਾਬ 'ਚ ਜੇ ਸਭ ਤੋਂ ਵੱਧ ਕੋਈ ਤੰਗ ਹੈ, ਜੇ ਜਿੱਥੇ ਮੇਜਰ ਕਮਿਊਨਿਟੀ ਬੈਠੀ ਹੈ, ਉਹ ਨਯਾ ਗਾਂਵ ਏਰੀਆ ਵੀ ਹੈ। ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਬਹੁਤ ਸੌਖੀ ਹੋ ਗਈ ਹੈ। ਇਸ ਕਨੈਕਸ਼ਨ ਦੇ ਨਾਲ ਲੱਖਾਂ ਘਰਾਂ ਦੇ ਜਿਹੜੇ ਬਿਜਲੀ ਦੇ ਮੀਟਰ ਲੱਗਣੇ ਹੈ। ਲੋਕ ਬੜੇ ਖੁਸ਼ ਨੇ ਸਰਕਾਰ ਦੇ ਇਸ ਫੈਸਲੇ ਤੋਂ। ਉਹਨਾਂ ਨੇ ਮੇਰੀ ਬੇਨਤੀ ਨੂੰ, ਜਿਹੜੀ ਮੈਂ ਬਾਰ-ਬਾਰ ਹਮੇਸ਼ਾ ਜਾ ਕੇ ਕੀਤੀ ਹੈ ਕਿ ਮੇਰੇ ਏਰੀਏ 'ਚ ਬਿਜਲੀ ਦੇ ਕਨੈਕਸ਼ਨ ਦੀ ਬੜੀ ਸਮੱਸਿਆ, ਉਹਨਾਂ ਨੇ ਇਹਨੂੰ ਮਨਜ਼ੂਰ ਕੀਤਾ ਹੈ। ਪੂਰੇ ਪੰਜਾਬ ਲਈ ਜਿਹੜੀ ਇਹ ਪਾਲਿਸੀ ਹੈ ਜੀ, ਉਸ ਪੰਜਾਬ ਸਰਕਾਰ ਦੇ ਦੁਆਰਾ, ਮੁੱਖ ਮੰਤਰੀ ਸਾਹਿਬ ਦੁਆਰਾ ਕੱਢੀ ਗਈ ਹੈ ਤੇ
ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਨਵਾਂ ਗਰਾਉਂ ਵਾਸੀਆਂ ਦੀ ਇੱਕ ਮੰਗ ਸੀ ਕਿ ਬਿਨਾਂ ਸ਼ਰਤ ਤੋਂ ਮੀਟਰ ਘਰਾਂ ਦੇ ਵਿੱਚ ਲੱਗਣੇ ਚਾਹੀਦੇ ਨੇ। NOC ਦੀ ਸ਼ਰਤ ਲਗਾਈ ਹੋਈ ਸੀ, ਉਹ ਹੁਣ ਸਰਕਾਰ ਵੱਲੋਂ ਹਟਾ ਦਿੱਤੀ ਹੈ, ਜਿਸ ਤੋਂ ਬਾਅਦ MLA ਅਨਮੋਲ ਮਾਨ ਨੇ ਇਹ ਮੁੱਦਾ ਚੁੱਕਿਆ ਸੀ ਤਾਂ ਪੰਜਾਬ ਸਰਕਾਰ ਨੇ ਉਹ ਮੰਗ ਮੰਨੀ ਹੈ ਤੇ ਜਿਸ ਤੋਂ ਬਾਅਦ ਜਾ ਕੇ ਅੱਜ ਬਿਜਲੀ ਕਨੈਕਸ਼ਨ ਖੋਲ੍ਹ ਦਿੱਤੇ ਨੇ। ਕੋਈ ਸ਼ਰਤ ਨਹੀਂ ਹੋਵੇਗੀ, ਬਿਨਾਂ ਸ਼ਰਤ ਤੋਂ ਹੁਣ ਬਿਜਲੀ ਕਨੈਕਸ਼ਨ ਲੱਗਣਗੇ। MLA ਅਨਮੋਲ ਮਾਨ ਸਾਡੇ ਨਾਲ ਹੋਣਗੇ, ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਹੋਰ ਵੀ ਦੋ ਤਿੰਨ ਤੋਹਫੇ ਜਿਹੜੇ ਨਵਾਂ ਗਰਾਉਂ ਵਾਸੀਆਂ ਨੂੰ ਦੇ ਕੇ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਨੁਹਾਰ ਬਦਲੇਗੀ ਨਵਾਂ ਗਰਾਉਂ ਦੀ, ਕਿਉਂਕਿ STP plant ਵੀ ਲਾਇਆ ਹੈ। ਜਿਸ ਤਰੀਕੇ ਨਾਲ ਇਹਨਾਂ ਵੱਲੋਂ ਕਿਹਾ ਗਿਆ ਕਿ 58 ਕਰੋੜ ਰੁਪਏ ਦੀ ਲਾਗਤ ਨਾਲ ਉਹ ਬਣ ਰਿਹਾ ਹੈ ਤੇ ਦੂਜੇ ਪਾਸੇ ਬਿਜਲੀ ਗ੍ਰਿਡ ਦਾ ਇੱਕ ਤੋਹਫਾ ਦੱਸਿਆ ਜਾ ਰਿਹਾ ਕਿ ਉਹ ਮਿਲਣ ਜਾ ਰਿਹਾ ਨਵਾਂ ਗਰਾਉਂ ਨੂੰ ਤੇ ਹੋਰ ਵੀ ਕਾਫੀ ਜਿਹੜੇ ਵੱਡੇ ਤੋਹਫੇ ਦਿੱਤੇ। ਔਖਾ ਹੁੰਦਾ ਜੀ, ਬਿਨਾਂ ਬਿਜਲੀ ਕਨੈਕਸ਼ਨ ਤੋਂ ਘਰਾਂ ਦੇ ਵਿੱਚ ਹਨੇਰਾ ਹੁੰਦਾ ਹੈ, ਤਾਂ ਅੱਜ ਆਪਾਂ ਯੁੱਗ ਵੀ ਆਜ਼ਾਦੀ ਤੋਂ ਬਾਅਦ ਜੀ ਰਹੇ ਹਾਂ, ਤਾਂ ਤੁਹਾਡਾ ਲਗਾਤਾਰ ਇਹ ਉਪਰਾਲਾ ਸੀ ਕਿ ਹਰ ਘਰ ਦੇ ਵਿੱਚ ਬਿਜਲੀ ਪਹੁੰਚੇ। ਪੰਜਾਬ ਸਰਕਾਰ ਅੱਗੇ ਤੁਸੀਂ ਰੱਖੀ ਮੰਗ ਇਹ, ਤਾਂ ਲੋਕਾਂ ਨੂੰ ਅੱਜ ਰਾਹਤ ਮਿਲੀ ਹੈ ਬਹੁਤ ਵੱਡੀ। ਤੁਸੀਂ ਅੱਜ ਖੁਸ਼ਖਬਰੀ ਦੇਣ ਪਹੁੰਚੇ ਹੋ।
ਆਪਣੇ ਹਲਕੇ 'ਚ ਨਾ ਬਹੁਤ ਸਾਰੇ ਏਰੀਆ ਜੀ, ਚਾਹੇ ਉਹ ਖਰੜ ਦੇ ਵਿੱਚ ਵੀ ਬਹੁਤ ਸਾਰੀਆਂ ਕਾਲੋਨੀਜ਼ ਨੇ, ਆਪਣੇ ਆਸ-ਪਾਸ ਦੇ ਪਿੰਡਾਂ 'ਚ ਵੀ ਹੈ। ਖਾਸ ਕਰ ਸਾਰੇ ਪੰਜਾਬ 'ਚ ਜੇ ਸਭ ਤੋਂ ਵੱਧ ਕੋਈ ਤੰਗ ਹੈ, ਜੇ ਜਿੱਥੇ ਮੇਜਰ ਕਮਿਊਨਿਟੀ ਬੈਠੀ ਹੈ, ਉਹ ਨਯਾ ਗਾਂਵ ਏਰੀਆ ਵੀ ਹੈ। ਅਸੀਂ ਪ੍ਰੋਗਰਾਮ ਨਯਾ ਗਾਂਵ 'ਚ ਰੱਖਿਆ। ਸਭ ਤੋਂ ਪਹਿਲਾਂ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ। ਉਹਨਾਂ ਦੇ ਇਸ ਕਦਮ ਦੇ ਨਾਲ ਲੋਕਾਂ ਦੀ ਜਿਹੜੀ ਉਹ ਟੈਨਸ਼ਨ ਸੀ, ਜਿੱਥੇ ਉਹਨਾਂ ਨੂੰ ਕਮੇਟੀ ਦੇ ਧੱਕੇ ਖਾਣੇ ਪੈਂਦੇ ਸੀ, ਬਹੁਤ ਥਾਵਾਂ ਤੇ ਭ੍ਰਸ਼ਟਾਚਾਰ ਵੀ ਹੁੰਦਾ ਸੀ, ਇਹ ਗੈਰ ਕਾਨੂੰਨੀ ਕਨੈਕਸ਼ਨ ਵੀ ਦਿੱਤੇ ਜਾਂਦੇ ਸੀ, ਸਰਕਾਰ ਦੀ ਕਮਾਈ ਵੀ ਰੁਕਦੀ ਸੀ। ਲੋਕਾਂ ਦੀ ਜ਼ਿੰਦਗੀ ਇਹਦੇ ਨਾਲ ਬਹੁਤ ਸੌਖੀ ਹੋ ਗਈ ਹੈ। ਇਸ ਕਨੈਕਸ਼ਨ ਦੇ ਨਾਲ ਲੱਖਾਂ ਘਰਾਂ ਦੇ ਜਿਹੜੇ ਬਿਜਲੀ ਦੇ ਮੀਟਰ ਲੱਗਣੇ ਹੈ। ਲੋਕ ਬੜੇ ਖੁਸ਼ ਨੇ ਸਰਕਾਰ ਦੇ ਇਸ ਫੈਸਲੇ ਤੋਂ। ਉਹਨਾਂ ਨੇ ਮੇਰੀ ਬੇਨਤੀ ਨੂੰ, ਜਿਹੜੀ ਮੈਂ ਬਾਰ-ਬਾਰ ਹਮੇਸ਼ਾ ਜਾ ਕੇ ਕੀਤੀ ਹੈ ਕਿ ਮੇਰੇ ਏਰੀਏ 'ਚ ਬਿਜਲੀ ਦੇ ਕਨੈਕਸ਼ਨ ਦੀ ਬੜੀ ਸਮੱਸਿਆ, ਉਹਨਾਂ ਨੇ ਇਹਨੂੰ ਮਨਜ਼ੂਰ ਕੀਤਾ ਹੈ। ਪੂਰੇ ਪੰਜਾਬ ਲਈ ਜਿਹੜੀ ਇਹ ਪਾਲਿਸੀ ਹੈ ਜੀ, ਉਸ ਪੰਜਾਬ ਸਰਕਾਰ ਦੇ ਦੁਆਰਾ, ਮੁੱਖ ਮੰਤਰੀ ਸਾਹਿਬ ਦੁਆਰਾ ਕੱਢੀ ਗਈ ਹੈ ਤੇ ਬੜੀ ਕਾਬਲੇ ਤਾਰੀਫ ਹੈ। ਲੋਕਾਂ ਨੂੰ ਖੁਸ਼ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਇਕੱਠ ਵੀ ਬਹੁਤ ਵੱਡਾ ਹੋਇਆ ਇਸ ਖੁਸ਼ਖਬਰੀ ਸੁਣਨ ਵਾਸਤੇ।
ਹਾਂਜੀ ਹਾਂਜੀ, ਇਕੱਠ ਵੀ ਹੋਇਆ। ਲੋਕਾਂ ਨੂੰ ਬੈਟਰ ਮਹਿਸੂਸ, ਅੱਛਾ ਮਹਿਸੂਸ ਹੋ ਰਿਹਾ ਨਾ ਜੀ। ਉਹਨਾਂ ਨੂੰ ਖੁਸ਼ੀ ਅੰਦਰੋਂ, ਖੁਸ਼ੀ ਨਾਲ ਉਹਨਾਂ ਦੀ ਖੁਸ਼ੀ ਦੇਖ ਕੇ ਮੈਨੂੰ ਖੁਸ਼ੀ ਹੋ ਜਾਂਦੀ ਹੈ ਜੀ। ਮੇਰਾ ਤਾਂ ਇਸੇ 'ਚ ਹੀ, ਲੋਕ ਖੁਸ਼ ਹੈ ਤੇ ਸਾਡੀ ਤਾਂ ਉਹਦੇ 'ਚ ਹੀ ਬੱਲੇ ਬੱਲੇ ਹੈ ਜੀ।
ਅੱਛਾ, ਇੱਕ ਹੋਰ ਵੀ ਤੋਹਫੇ ਦਿੱਤੇ ਅੱਜ ਨਵਾਂ ਗਰਾਉਂ ਵਾਸੀਆਂ ਨੂੰ ਤੁਸੀਂ ਅਨਾਉਂਸ ਕੀਤਾ ਸੀ, ਗ੍ਰਿਡ ਦਾ ਅਨਾਉਂਸ ਕੀਤਾ ਹੈ ਤੇ ਹੋਰ ਵੀ ਕਾਫੀ ਤੁਸੀਂ ਕਿਹਾ ਕਿ ਅੱਗੇ ਪ੍ਰੋਜੈਕਟ ਤਿਆਰ ਨੇ ਜਿਹੜਾ ਨਵਾਂ ਗਰਾਉਂ ਦਿੱਤੇ ਜਾ
ਦੇਖੋ, ਨਵਾਂ ਗਾਉਂ ਦੇ ਵਿੱਚ ਤਿੰਨ ਮੁੱਦੇ ਸੀ। ਇੱਕ ਸੀਗਾ STP, ਜਿਹੜਾ ਕਿ ਅਸੀਂ ਪਹਿਲੇ ਸਾਲ 'ਚ ਪਾਸ ਕਰਵਾਇਆ। ਆਜ਼ਾਦੀ ਤੋਂ ਬਾਅਦ ਇੱਥੇ STP ਨਹੀਂ ਲੱਗਾ ਸੀ। STP ਅਸੀਂ ਪਾਸ ਕਰਵਾਇਆ ਜੀ 58 ਕਰੋੜ 62 ਲੱਖ ਰੁਪਏ ਦਾ, ਉਹਦਾ ਕੰਮ ਚੱਲ ਰਿਹਾ ਹੈ। ਜਗ੍ਹਾ ਲੱਭੀ ਬੜੀ ਮੁਸ਼ਕਲ ਦੇ ਨਾਲ, ਇੱਥੇ ਜਗ੍ਹਾ ਬਹੁਤ ਔਖੀ ਮਿਲਦੀ ਹੈ ਕਿਸੇ ਪ੍ਰੋਜੈਕਟ ਲਈ। ਉਸ ਤੋਂ ਬਾਅਦ ਇੱਥੇ ਇਕੋ ਸੈਂਸਿਟਿਵ ਜ਼ੋਨ ਵਾਲੀ ਸਮੱਸਿਆ ਸੀ। ਉਹਦੇ ਵਿੱਚ ਕੀ ਸੀਗਾ ਕਿ ਇਹਦੀ ਲਗਾਤਾਰ 10-15 ਸਾਲਾਂ ਤੋਂ ਜਿਹੜੀ ਇਹ ਕੋਰਟ ਕੇਸ ਪਿਆ ਹੋਇਆ ਸੀ ਹਾਈ ਕੋਰਟ ਦੇ ਵਿੱਚ ਕਿ ਇਹਨੂੰ 3 ਕਿਲੋਮੀਟਰ ਤੱਕ ਵਧਾ ਕੇ ਕਰ ਦਿੱਤਾ ਜਾਊਗਾ ਤੇ ਕਿਸੇ ਸਰਕਾਰ ਨੇ ਇਹਦਾ ਫੈਸਲਾ ਨਹੀਂ ਕਰਵਾਇਆ ਸੀ। ਸਾਡੀ ਸਰਕਾਰ ਨੇ ਉਹਨੂੰ 100 ਮੀਟਰ ਐਮਸੀ ਦੇ ਏਰੀਏ ਦੇ ਵਿੱਚ ਕਰਵਾਇਆ ਐਂਡ ਲੋਕਾਂ ਦੀ ਜ਼ਮੀਨਾਂ ਦਾ ਮੁੱਲ ਪੈ ਗਿਆ ਉਹਦੇ ਨਾਲ। ਲੋਕ ਬੜੇ ਖੁਸ਼ ਨੇ ਜੀ। ਇੱਥੋਂ ਦੇ ਨਵਾਂ ਗਾਉਂ ਦੇ ਲੋਕਾਂ ਨੂੰ ਪਤਾ ਹੈ ਕਿ ਇਕੋ ਸੈਂਸਿਟਿਵ ਜ਼ੋਨ ਕਰਾਉਣ ਦਾ ਮਤਲਬ ਕੀ ਹੈ। ਬੜੀਆਂ ਵੱਡੀਆਂ ਉਹਦੇ ਲਈ ਮੀਟਿੰਗਸ ਹੋਈਆਂ, ਲੋਕਾਂ ਨੂੰ ਵੱਡੀ ਰਾਹਤ ਮਿਲੀ, ਉਹਨਾਂ ਦੇ ਸਿਰ ਤੇ ਤਲਵਾਰ ਲਟਕਦੀ ਸੀ, ਉਹ ਹਟੀ ਹੈ। ਤੀਸਰਾ ਮੁੱਦਾ ਇੱਥੇ ਬਹੁਤ ਵੱਡਾ ਸੀਗਾ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਸੀਵਰੇਜ ਟਰੀਟਮੈਂਟ ਪਲਾਂਟ ਹੋ ਗਿਆ, ਇਕੋ ਸੈਂਸਿਟਿਵ ਜ਼ੋਨ ਹੋ ਗਿਆ, ਆ ਐਨਓਸੀ ਦਾ ਹਟ ਗਈ ਹੈ। ਇਹ ਮੇਰੇ ਕੋਲ ਇਹਨਾਂ ਨੇ ਤਿੰਨ ਮੁੱਦੇ ਇਲੈਕਸ਼ਨ ਤੋਂ ਪਹਿਲਾਂ ਰੱਖੇ ਸੀ। ਇਹ ਤਿੰਨੇ ਮੈਂ ਇਹਨਾਂ ਦੇ ਪੂਰੇ ਕੀਤੇ। ਕੁਝ ਏਰੀਆ ਕੋਰਟ ਵੱਲੋਂ ਸਟੇ ਲੱਗੀ ਹੋਈ ਹੈ, ਉਹਨਾਂ ਦਾ ਵੀ ਮਸਲਾ ਕੱਢ ਕੇ ਦੇਖਦੇ ਹਾਂ। 20% ਕੁ ਲੋਕ ਉਸ ਏਰੀਏ 'ਚ ਵੀ ਆਉਂਦੇ ਜਿੱਥੇ ਹਲੇ ਪਾਲਿਸੀ ਦੇ ਵਿੱਚੋਂ ਨਹੀਂ ਆ ਰਹੇ, ਉਹਨਾਂ ਦਾ ਵੀ ਦੇਖ ਲਵਾਂਗੇ ਵੀ ਉਹਨਾਂ ਦਾ ਕੀ ਕਰਨਾ ਹੈ ਜੀ। ਪਰ
ਰਜਿਸਟਰੀਆਂ ਦੀ ਮੰਗ ਵੀ ਰੱਖੀ ਮੈਡਮ, ਤੁਹਾਨੂੰ ਮੰਗ ਪੱਤਰ ਵੀ ਦਿੱਤਾ ਹੈ ਇੱਥੇ ਡੀਲਰ ਐਸੋਸੀਏਸ਼ਨ ਭਾਈਚਾਰੇ ਵੱਲੋਂ, ਤਾਂ ਉਹ ਵੀ ਮੁੱਖ ਮੰਤਰੀ ਸਾਹਿਬ ਅੱਗੇ ਰੱਖੋਗੇ ਕਿ ਜਿਹੜਾ ਡੀਲਰ ਭਾਈਚਾਰੇ ਨੂੰ ਜਾਂ ਫਿਰ ਇਲਾਕੇ ਦੇ ਲੋਕਾਂ ਨੂੰ ਖਰੀਦਣ ਵਾਸਤੇ ਬੜਾ ਮੁਸ਼ਕਲ ਹੈ ਜੀ ਪਲਾਟ?
ਬਿਲਕੁਲ ਰੱਖਾਂਗੇ ਜੀ, ਕਿਉਂ ਨਹੀਂ ਰੱਖਾਂਗੇ? ਜਿੱਥੇ ਲੋਕਾਂ ਨੂੰ ਸੌਖ ਹੋ ਜੇ, ਉਹ ਸਾਰੇ ਜਿਹੜੇ ਮਸਲੇ ਰੱਖਣ ਦਾ ਮੇਰਾ ਫਰਜ਼ ਬਣਦਾ। ਐਂਡ ਅੱਜ ਜਿਹੜੀ ਇੱਕ ਨਵੀਂ ਖੁਸ਼ਖਬਰੀ ਦਿੱਤੀ ਹੈ, 8 ਕਰੋੜ ਕਿ 7 ਕਰੋੜ ਹੈ ਜੀ, 8 ਕਰੋੜ ਦੀ ਲਾਗਤ ਦੇ ਨਾਲ ਅਸੀਂ ਜਿਹੜਾ ਇੱਥੇ ਨਵਾਂ ਗ੍ਰਿਡ ਲਗਾ ਰਹੇ ਹਾਂ ਤੇ ਤਕਰੀਬਨ 46 ਕਰੋੜ ਦੇ ਕੰਮ ਬਿਜਲੀ ਮਹਿਕਮੇ ਦੇ ਵਿੱਚ ਮੁੱਲਾਂਪੁਰ ਐਂਡ ਨਯਾ ਗਾਉਂ, ਇਹ ਦੋਵੇਂ ਏਰੀਏ ਦੇ ਵਿੱਚ ਹੋਣਗੇ। ਇਹ ਕਦੇ ਵੀ ਨਹੀਂ ਹੋਇਆ ਨਯਾ ਗਾਉਂ 'ਚ ਇੰਨਾ ਪੈਸਾ ਪਾਣੀ ਵਾਂਗੂ ਕਿਸੇ ਸਰਕਾਰ ਨੇ ਨਹੀਂ ਵਹਾਇਆ, ਵਰਤਿਆ ਹੀ ਹੈ ਨਵਾਂ ਗਾਉਂ ਨੂੰ ਤਾਂ। ਤੇ ਇਹਦੇ ਨਾਲ ਜਿਹੜੇ ਪੁਲ ਬਣ ਰਹੇ ਨੇ, ਜਿਹੜੀਆਂ ਸੜਕਾਂ ਬਣ ਰਹੀਆਂ ਨੇ ਆਸ-ਪਾਸ ਦੇ ਏਰੀਏ 'ਚ, ਮੈਂ ਕਈ ਕਰੋੜਾਂ ਦੇ ਜਿਹੜੇ ਪੈਸੇ ਨੇ ਉਹ ਪਿਛਲੇ ਥੋੜੇ ਜਿਹੇ ਸਮੇਂ 'ਚ ਆਏ ਨੇ। ਹਾਂ, ਕਮੇਟੀ ਵੱਲੋਂ ਇੱਥੇ ਜ਼ਰੂਰ ਕਮੀ ਹੈ ਕੰਮ ਕਰਨ ਦੇ ਵਿੱਚ। ਕਮੇਟੀ ਨੂੰ ਆ ਸੜਕਾਂ ਇਹਦੀਆਂ ਜਿਹੜੀਆਂ ਹੈਗੀਆਂ, ਜਿਵੇਂ ਅਸੀਂ ਖਰੜ 'ਚ ਕਮੇਟੀ ਬਣਾਈ ਹੈ ਜੀ, ਖਰੜ 'ਚ ਅਸੀਂ ਮਹੀਨੇ 'ਚ 35-36 ਸੜਕਾਂ ਬਣਾ ਕੇ ਵੀ ਤਿਆਰ ਕਰਤੀਆਂ। ਹੋਰ ਬੜੇ ਪ੍ਰੋਜੈਕਟ ਆ, ਸਿਟੀ ਪਾਰਕ ਬਣਾਵਾਂਗੇ, ਸਟੇਡੀਅਮ ਖਰੜ 'ਚ ਬਣਾਵਾਂਗੇ, ਕਿਉਂਕਿ ਕਮੇਟੀ ਆਮ ਆਦਮੀ ਪਾਰਟੀ ਦੀ ਹੈ। ਇੱਥੇ ਕਮੇਟੀ ਨੂੰ ਸਮਝਣਾ ਪੈਣਾ ਕਿ ਕੰਮ ਕਰੋ, ਲੋਕਾਂ ਦੀ ਸੇਵਾ ਕਰਨ ਲਈ ਲੀਡਰ ਬਣਦੇ ਨੇ ਤੇ ਲੋਕਾਂ ਦਾ ਪੈਸਾ ਲੋਕਾਂ ਤੇ ਲਾਓ ਤੇ ਨਾਲੇ ਥੋੜਾ ਜਿਹਾ ਹਿੰਮਤ ਮਾਰੋ। ਇਹ ਨਵਾਂ ਗਾਉਂ 'ਚ ਬਹੁਤ ਜ਼ਰੂਰਤ ਹੈ ਕੰਮ ਕਰਨ ਦੀ।
ਇੱਕ ਪ੍ਰਪੋਜ਼ਲ ਹੋਰ ਸੀ ਮੈਮ ਕਿ ਨਗਰ ਕੌਂਸਲ ਦੀ ਹੋਰ ਹੱਦ ਵਧਾਈ ਜਾ ਰਹੀ ਹੈ ਇੱਧਰ ਜਿਹੜੇ ਪਿੰਡ ਨੇ ਅੱਗੇ ਟਾਂਡਾ ਜਿੱਥੇ ਤੁਸੀਂ ਪੁਲ ਲਾਏ ਨੇ, ਕਿ ਉਹ ਕੁਝ ਅੱਗੇ ਹੋ ਰਿਹਾ ਤਿਆਰੀ ਇਸ ਵਾਸਤੇ ਕਿ ਨਵਾਂ ਗਰਾਉਂ ਦੀ ਕੋਈ ਜਗ੍ਹਾ ਬਹੁਤ ਘੱਟ ਹੈ, ਜਿਵੇਂ ਆਪਾਂ ਟਿਊਬਵੈੱਲ ਲਾਣਾ, ਕੋਈ ਗਰਾਊਂਡ ਬਣਾਉਣਾ, ਕੋਈ ਪਾਰਕ ਬਣਾਉਣੀ ਹੈ, ਤਾਂ ਹੁਣ ਜਿਸ ਤਰੀਕੇ ਨਾਲ ਗ੍ਰਿਡ ਵੀ ਲਾਉਣਾ ਹੈ, ਤਾਂ ਇਸ ਤਰੀਕੇ ਦੀ ਕੋਈ ਅੱਗੇ ਵੀ ਜ਼ਮੀਨ ਨਗਰ ਕੌਂਸਲ ਦੇ ਵਿੱਚ ਹੋਈ?
ਇਹ ਵਿਚਾਰ ਕਰਨ ਵਾਲੀ ਗੱਲ ਹੈ ਜੀ, ਇਹਦਾ ਪ੍ਰਪੋਜ਼ਲ ਤਾਂ ਜ਼ਰੂਰ ਪੁਰਾਣਾ ਪਿਆ ਹੈ। ਇਹ ਤੇ ਵਿਚਾਰ ਕੀਤਾ ਜਾ ਰਿਹਾ ਹੈ।
ਦੂਜਾ ਮੈਮ, ਇੱਕ ਨਾ ਬਹੁਤ ਮੁੱਦਾ ਭਖਿਆ ਹੋਇਆ, ਤੁਸੀਂ ਦੇਖਿਆ ਹੋਣਾ ਕੱਲ ਵੀ ਖਰੜ ਦੀ ਧਰਨਾ ਲੱਗਿਆ ਹੋਇਆ ਸੀ ਕਿ ਮੋਹਾਲੀ ਦੇ ਕਈ ਪਿੰਡ, ਹਲਕਾ ਖਰੜ ਦੇ ਪਿੰਡ ਰੋਪੜ ਜ਼ਿਲ੍ਹੇ 'ਚ ਪਾਏ ਜਾ ਰਹੇ ਨੇ, ਤਾਂ ਬਲਾਕ ਮਾਝੇ ਦੇ ਨਜ਼ਦੀਕੀ ਪਿੰਡਾਂ ਨੂੰ ਬਹੁਤ ਡਰ ਲੱਗਿਆ ਹੋਇਆ ਕਿ ਸਾਡੇ ਪਿੰਡ ਮੋਹਾਲੀ 'ਚ ਹੀ ਰਹਿਣ, ਤੁਹਾਡੇ ਖਰੜ 'ਚ ਹੀ ਰਹਿਣ, ਕਿ ਸਾਨੂੰ ਖਰੜ ਛੱਡ ਕੇ ਰੋਪੜ ਜਾਣਾ ਪਵੇ। ਇਸ ਵਾਸਤੇ ਕੋਈ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਜਾਂ ਤੁਹਾਡੇ ਕੋਲ ਇਸ ਤਰੀਕੇ ਦਾ ਕੋਈ ਗੱਲ ਆਈ ਹੋਵੇ ਕਿ ਇਹ ਪਿੰਡ ਜਾ ਰਹੇ ਨੇ ਜੀ ਉੱਧਰ?
ਦੇਖੋ, ਮੈਨੂੰ ਇਹ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਜਿਹੜੀ ਹਲਕੇ ਦੀ ਹੱਦਬੰਦੀ ਹੈ ਉਹ ਤਾਂ ਸੈਂਟਰ ਸਰਕਾਰ ਹੀ ਬਦਲ ਸਕਦੀ ਹੈ ਤੇ ਪੰਜਾਬ ਸਰਕਾਰ ਦੇ ਹੱਥ 'ਚ ਹਲਕਾ ਬਦਲਣਾ ਤਾਂ ਨਹੀਂ ਹੁੰਦਾ। ਪਰ ਇਹ ਮੇਰੇ ਧਿਆਨ 'ਚ ਇਹਦੇ 'ਚ ਕੁਝ ਵੀ ਨਹੀਂ ਹੈ, ਨਾ ਮੇਰੀ ਨੌਲੇਜ 'ਚ ਹੈ, ਨਾ ਇਹ 'ਤੇ ਕੋਈ ਚਰਚਾ ਹੋਈ ਹੈ, ਨਾ ਹੀ ਮੇਰੇ ਨਾਲ ਕੋਈ ਗੱਲ ਹੋਈ ਹੈ। ਤੇ ਤੁਸੀਂ ਹੁਣ ਦੱਸਿਆ ਇਹ ਤੇ ਮੈਂ ਦੇਖਦੀ ਹਾਂ ਵੀ ਜੇ ਕੁਝ ਇਦਾਂ ਦਾ ਹੈ।
ਜਿਵੇਂ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਜਾ ਰਿਹਾ ਸੀ, ਨਵਾਂ ਘੋਸ਼ਿਤ ਕੀਤਾ ਜਾ ਰਿਹਾ, ਉਹ ਤੋਂ ਬਾਅਦ ਰੋਪੜ ਦੇ ਕੁਝ ਪਿੰਡ ਅਨੰਦਪੁਰ ਸਾਹਿਬ ਨੂੰ ਭੇਜੇ ਜਾ ਰਹੇ ਨੇ, ਦੂਜੇ ਪਾਸੇ ਇੱਧਰ ਮੋਹਾਲੀ ਦੇ ਰੋਪੜ ਦੇ ਵਿੱਚ ਹੈ। ਇਸ ਕਰਕੇ ਜਿਹੜਾ ਚਰਚਾ ਛਿੜੀ ਹੋਈ ਹੈ, ਇਹ ਕਿਸਾਨਾਂ ਨੂੰ, ਪਿੰਡ ਵਾਸੀਆਂ ਨੂੰ ਇਹ ਡਰ ਸਤਾ ਰਿਹਾ ਕਿ ਸਾਡੇ ਪਿੰਡ ਉੱਧਰ ਨਾ ਜਾਣ, ਸਾਰਾ ਸਿਸਟਮ ਹੀ ਹਿੱਲ ਜਾਏਗਾ ਸਾਡਾ।
ਨਹੀਂ, ਇਹ ਤੇ ਮੈਨੂੰ ਹਲੇ ਜਾਣਕਾਰੀ ਨਹੀਂ ਹੈ ਜੀ, ਨਾ ਹੀ ਇਦਾਂ ਦੀ ਕੋਈ ਚਰਚਾ ਹੋਈ ਹੈ। ਮੇਰੇ ਖਿਆਲ 'ਚ ਕਿ ਇਹ ਪਹਿਲਾਂ ਕੋਈ ਸਟੀਕ ਜਾਣਕਾਰੀ ਆਉਣੀ ਚਾਹੀਦੀ ਹੈ, ਪਰ ਮੈਂ ਤੇ ਫਿਰ ਬਿਆਨ ਦੇ ਸਕਦੀ ਹਾਂ।
ਅੱਛਾ ਮੈਮ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਕਿੰਨੀਆਂ ਕੁ ਤਿਆਰੀਆਂ ਨੇ? ਦੱਸਿਆ ਕਿ 2-3 ਦਿਨ ਵਿੱਚ ਨਾਮ ਵੀ ਅਨਾਉਂਸ ਕਰਨ ਜਾ ਰਹੇ ਹੋ ਤੁਸੀਂ, ਤੇ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ ਜੀ ਹੁਣ ਪਾਰਟੀ ਦਾ?
ਵਧੀਆ ਮਾਹੌਲ ਹੈ ਜੀ ਪਿੰਡਾਂ ਦੇ ਵਿੱਚ। ਸਾਡਾ ਕਰਪਸ਼ਨ ਫ੍ਰੀ ਜਿਹੜਾ ਮਾਡਲ ਹੈ ਉਹ ਹਲਕਾ ਖਰੜ ਦੇ ਸਰਪੰਚਾਂ ਨੂੰ, ਲੋਕਾਂ ਨੂੰ, ਉੱਥੋਂ ਦੇ ਪੰਚਾਂ ਨੂੰ ਪਸੰਦ ਆ ਰਿਹਾ ਤੇ ਪਿੰਡੋਂ ਪਿੰਡ ਗਰਾਊਂਡ ਬਣਾਏ ਜਾ ਰਹੇ ਆ। ਕੁਝ ਪਿੰਡਾਂ ਦੀ ਡਿਵੈਲਪਮੈਂਟ ਕੁਝ ਦੀ ਹੋ ਸਕਦੀ ਹੈ ਵੀ ਕੁਝ ਕੰਮ ਰਹਿ ਗਏ ਆ, ਬਹੁਤ ਸਾਰੇ ਪਿੰਡਾਂ 'ਚ ਬਹੁਤ ਸਾਰੇ ਕੰਮ ਹੋਏ ਨੇ ਤੇ ਮੈਨੂੰ ਉਮੀਦ ਹੈ ਕਿ ਲੋਕ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਭਾਰੀ ਬਹੁਮਤ ਦੇ ਨਾਲ ਸਾਡੇ ਉਮੀਦਵਾਰਾਂ ਨੂੰ ਜਿਤਾਉਣਗੇ। ਜਿਸ ਤਰੀਕੇ ਅਸੀਂ ਤੁਹਾਡੇ ਪਿੰਡਾਂ ਦਾ ਵਿਕਾਸ ਕਰ ਰਹੇ ਹਾਂ, ਪਿੱਛੇ ਜਿਹੇ ਸਾਰੀਆਂ ਪੇਂਡੂ ਜਿਹੜੀਆਂ ਲਿੰਕ ਰੋਡਸ ਨੇ, 100 'ਚ 80 ਸੜਕਾਂ ਦੇ ਪੈਸੇ ਆ ਗਏ ਆ, ਸਾਰੀਆਂ ਸੜਕਾਂ ਹੋਰ 6-7 ਮਹੀਨਿਆਂ ਦੇ ਵਿੱਚ ਤੁਹਾਡੀਆਂ ਬਣ ਕੇ ਤਿਆਰ ਹੋ ਜਾਣਗੀਆਂ। ਤੇ ਬਾਕੀ ਸਾਰੇ ਜਿਹੜੇ ਸਾਡੇ ਪਿੰਡਾਂ ਵਾਲੇ ਲੀਡਰ ਨੇ, ਉਹ ਜਾਣਦੇ ਨੇ ਕਿ ਉਹਨਾਂ ਦੀ MLA ਹੈ ਜਿਹੜੀ, ਉਹ ਟੋਟਲੀ ਹੀ ਕਿਸੇ ਰਾਜਨੀਤਿਕ ਟੀਚੇ ਤੋਂ, ਕਿਸੇ ਉਹ ਪੈਸੇ ਮੰਗਣ ਵਾਲੇ ਟੀਚੇ ਤੋਂ, ਉਹ ਤੋਂ 3 ਸਾਲਾਂ ਦੀ ਅੱਗੇ ਵੀ ਦੂਰ ਹੈ ਤੇ ਦੂਰ ਰਹੂਗੀ। ਇਦਾਂ ਦਾ ਮਾਡਲ ਪਹਿਲਾਂ ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ MLA ਦੇ ਟਾਈਮ ਦੇ ਦੌਰਾਨ ਆਇਆ ਹੁਣ। ਉਹਨੂੰ ਸਪੋਰਟ ਕਰਨੀ ਚਾਹੀਦੀ ਹੈ ਇਹੋ ਜਿਹੇ ਮਾਡਲ ਨੂੰ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਇਸ ਸਮੇਂ ਤੇ। ਬਿਲਕੁਲ ਤੁਸੀਂ ਦੇਖੋ ਕਿ ਇਹ ਸਨ MLA ਅਨਮੋਲ ਗਗਨ ਮਾਨ, ਜਿਹੜੇ ਅੱਜ ਮੋਹਾਲੀ ਦੇ ਕਸਬਾ ਨਵਾਂਗਰਾਉਂ ਚ ਪਹੁੰਚੇ ਹੋਏ ਸੀ, ਤਾਂ ਇਹਨਾਂ ਵੱਲੋਂ ਬਿਜਲੀ ਕਨੈਕਸ਼ਨ ਜੋ ਬਿਨਾਂ ਸ਼ਰਤ ਤੋਂ ਲਗਾਉਣ ਵਾਸਤੇ ਲੋਕਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਪੰਜਾਬ ਸਰਕਾਰ ਦੀ ਇਹ ਜਿਹੜੀ ਲਗਾਤਾਰ ਰੋਕ ਲੱਗੀ ਹੋਈ ਸੀ, ਕਿਤੇ ਨਾ ਕਿਤੇ ਸ਼ਰਤਾਂ ਲੱਗੀਆਂ ਹੋਈਆਂ ਸੀ, ਤਾਂ ਉਹਨਾਂ ਸ਼ਰਤਾਂ ਨੂੰ ਹਟਾ ਦਿੱਤਾ ਹੈ ਤੇ ਹੁਣ ਘਰ ਘਰ ਦੇ ਵਿੱਚ ਮੀਟਰ ਲੱਗਣਗੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇ।